ਚੌਪਾਲ O T T channel ਨੇ ਰਿਲੀਜ਼ ਕੀਤੀ ਕਰਮਜੀਤ ਅਨਮੋਲ ਦੀ ਨਵੀਂ ਵੈੱਬ ਸੀਰੀਜ਼ ਰੌਲਾ ਬੇਸਮੈਂਟ ਦਾ। ਅੱਜ ਫੇਜ਼ ਦੋ ਚੰਡੀਗੜ੍ਹ ਚੌਪਾਲ ਸਟੂਡੀਓ ਵਿੱਚ ਕਰਮਜੀਤ ਅਨਮੋਲ, ਗੁਰਚੇਤ ਚਿੱਤਰਕਾਰ ਤੇ ਰਾਜ ਧਾਲੀਵਾਲ ਦੀ ਨਵੀਂ ਆ ਰਹੀ ਵੈੱਬ ਸੀਰੀਜ਼ ਰੌਲਾ ਬੇਸਮੈਂਟ ਦਾ ਨੂੰ ਚੌਪਾਲ O T T channel ਤੇ ਰਿਲੀਜ਼ ਕੀਤਾ ਗਿਆ। ਹਰੇਕ ਫਿਲਮ ਵਿੱਚ ਕਾਮੇਡੀ ਦਾ ਤੜਕਾ ਲਗਾਉਣ ਵਾਲੇ ਕਰਮਜੀਤ ਅਨਮੋਲ ਦੀ ਕਹਾਣੀ ਵੀ ਮਨੋਰੰਜਨ ਦੀ ਫਰੇਮ ਦੇ ਵਿੱਚ ਜੜੀ ਹੋਈ ਹੈ। ਰੌਲਾ ਬੇਸਮੈਂਟ ਦਾ ਇੱਕ Punjabi ਰਹੱਸਮਈ ਨਾਟਕ ਹੈ, ਜੋ ਦਰਸ਼ਕਾਂ ਨੂੰ ਇੱਕ ਸੀਲਬੰਦ ਬੇਸਮੈਂਟ ਦੀਆਂ ਭਿਆਨਕ ਡੂੰਘਾਈਆਂ ਵਿੱਚ ਲੈ ਜਾਂਦਾ ਹੈ, ਜਿੱਥੇ ਹਰ ਦ੍ਰਿਸ਼ ਇੱਕ ਰਾਜ਼ ਹੈ। ਆਪਣੀ ਮਨਮੋਹਕ ਕਹਾਣੀ, ਸੂਖਮ ਹਾਸੇ ਤੇ ਭਾਵਨਾਤਮਕ ਸੂਝ ਦੇ ਨਾਲ ਇਹ ਫਿਲਮ ਖੇਤਰੀ ਕਹਾਣੀ ਸੁਣਾਉਣ ਤੇ ਇੱਕ ਤਾਜ਼ਗੀ ਭਰਿਆ ਰੂਪ ਪੇਸ਼ ਕਰਦੀ ਹੈ। ਸਸਪੈਂਸ, ਹਾਸੇ ਅਤੇ ਦਿਲਕਸ਼ ਪਲਾਂ ਦੀ ਬੇਸ ਤੇ ਟਿਕੀ ਹੋਈ ਇਹ ਫਿਲਮ ਸਸਪੈਂਸ, ਭਾਵਨਾ ਅਤੇ ਦੁਰਲੱਭ ਸ਼ੈਲੀ ਦਾ ਮਿਸ਼ਰਣ ਹੈ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਰਮਜੀਤ ਅਨਮੋਲ ਅਤੇ ਹੋਰ ਕਾਸਟਿੰਗ ਕਲਾਕਾਰਾਂ ਨੇ ਚੌਪਾਲ ਐਪ ਤੋਂ ਵੈਬ ਸੀਰੀਜ਼ ਨੂੰ ਦੇਖਣ ਦੀ ਬੇਨਤੀ ਕੀਤੀ।
ਲੋ ਭਾਜੀ, ਪਲੀਜ਼।
ਬਹੁਤ ਬਹੁਤ ਸ਼ੁਕਰੀਆ ਜੀ ਅਜੇ ਵੀਰ ਜੀ, ਔਰ ਖਾਸ ਤੌਰ ਤੇ ਸਾਰੀ ਚੌਪਾਲ ਟੀਮ ਦਾ, ਔਰ ਜਿੰਨੇ ਵੀ ਤੁਸੀਂ ਦੋਸਤ ਆਏ ਹੋ ਮੀਡੀਆ ਤੋਂ, ਸਾਰੇ ਅਲੱਗ-ਅਲੱਗ ਚੈਨਲ ਤੋਂ, ਸਾਰਿਆਂ ਨੂੰ ਚੌਪਾਲ ਵੱਲੋਂ ਤੇ ਰੌਲਾ ਬੇਸਮੈਂਟ ਦੀ ਟੀਮ ਵੱਲੋਂ ਜੀ ਆਇਆਂ ਨੂੰ, ਸ਼ੁਕਰੀਆ। ਬਹਾਨੇ ਨਾਲ ਤੁਹਾਡੇ ਸਾਰਿਆਂ ਨਾਲ ਮੁਲਾਕਾਤ ਹੋ ਗਈ, ਵੈਸੇ ਆਪਾਂ ਮਿਲਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਕਹੂੰਗਾ ਕਿ ਬਹੁਤ ਅੱਛਾ ਲੱਗਿਆ ਟ੍ਰੇਲਰ, ਔਰ ਖੁਸ਼ੀ ਹੈ ਕਿ ਸੀਰੀਜ਼ ਬਣਾਈ ਹੈ ਅਮਨ ਨੇ, ਪ੍ਰੋਡਿਊਸ ਕੀਤੀ ਹੈ। ਇਹ ਕੈਨੇਡਾ ਦੇ ਨਿਵਾਸੀ ਨੇ ਤੇ ਮੈਂ ਵੀ ਉੱਥੋਂ ਦਾ ਨਿਵਾਸੀ ਹਾਂ। ਦੋਨੇ ਦੇਸ਼ ਆਪਣੇ ਨੇ, ਇੱਧਰਲੀਆਂ ਦੋਨੇ ਨਾਗਰਿਕਤਾ ਨੇ ਸਾਡੇ ਕੋਲ। ਖੁਸ਼ੀ ਮੈਨੂੰ ਇਸ ਗੱਲ ਦੀ ਹੋਈ ਕਿ ਜਿੰਨੇ ਵੀ ਚਿਹਰੇ ਦੇਖੇ, ਜਾਣੇ ਪਹਿਚਾਣੇ ਵੀ ਤੇ ਜਿਹੜੇ ਨਵੇਂ ਵੀ, ਸਾਰੇ ਸਾਡੇ ਆਪਣੇ ਨੇ। ਔਰ ਖਾਸ ਤੌਰ ਤੇ ਜਦੋਂ ਮੈਂ ਕੈਨੇਡਾ ਦਾ ਲੋਕਲ ਟੈਲੈਂਟ ਦੇਖਿਆ ਉਹਦੇ ਵਿੱਚ, ਤਾਂ ਮੈਨੂੰ ਖੁਸ਼ੀ ਹੋਈ ਕਿ ਸਾਡੇ ਸਰੀ ਵੈਨਕੂਵਰ ਰਹਿੰਦੇ ਲੋਕਲ ਟੈਲੈਂਟ ਨੂੰ ਕੰਮ ਮਿਲਿਆ। ਔਰ ਇਹਦੇ ਨਾਲ ਅਜੇ ਜੀ ਤੁਹਾਨੂੰ ਇਸ ਗੱਲ ਦੀ ਵੀ ਵਧਾਈ ਦਿੰਦਾ ਕਿ ਉੱਥੇ ਜਿਹੜੇ ਐਕਟਰ ਨੇ, ਮੇਲ ਫੀਮੇਲ, ਵੱਡੀ ਉਮਰ ਦੇ, ਛੋਟੀ ਉਮਰ ਦੇ, ਉਹ ਬਹੁਤ ਉਤਸ਼ਾਹ ਮਿਲੂਗਾ ਉਹਨਾਂ ਨੂੰ ਇਹ ਦੇਖ ਕੇ। ਉਹਨਾਂ ਨੂੰ ਲੱਗੇਗਾ ਕਿ ਠੀਕ ਹੈ, ਸਾਡੇ ਲਈ ਇੰਡਸਟਰੀ ਦੇ ਡੋਰ ਖੁੱਲ੍ਹ ਰਹੇ ਨੇ, ਇੱਥੇ ਅਸੀਂ ਤੇ ਸਾਡੇ ਬੱਚੇ ਇੱਥੇ ਰਹਿ ਕੇ ਕੰਮ ਕਰ ਸਕਦੇ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਪ੍ਰੋਜੈਕਟ ਹੋਣਗੇ। ਇਸ ਪ੍ਰੋਜੈਕਟ ਨੂੰ ਵੇਖ ਕੇ ਕਈ ਨਵੇਂ ਪ੍ਰੋਡਿਊਸਰ ਉੱਠਣਗੇ ਔਰ ਅਲੱਗ-ਅਲੱਗ ਸਬਜੈਕਟ ਆਉਣਗੇ। ਬਸ ਖਤਰਾ ਇੱਕੋ ਹੀ ਹੈ ਕਿ ਸਾਡੇ ਪੰਜਾਬੀਆਂ ਨੂੰ ਡਿਮਾਂਡ ਤਾਂ ਬਹੁਤ ਹੁੰਦੀ ਹੈ ਕਿ ਵੱਖਰੇ ਹੀ ਕਿਸਮ ਦੇ ਸਬਜੈਕਟ ਬਣਨ ਔਰ ਵਧੀਆ ਸਬਜੈਕਟ ਬਣਨ, ਨਵੇਂ ਐਕਟਰਾਂ ਨੂੰ ਕੰਮ ਮਿਲੇ, ਇਹ ਸਭ ਦੀ ਚਾਹਤ ਹੁੰਦੀ ਹੈ। ਪਰ ਅਸੀਂ ਸਿਨੇਮੇ ਘਰਾਂ ਵਿੱਚ ਜਾ ਕੇ ਔਰ ਖਾਸ ਤੌਰ ਤੇ ਜਿਸ ਐਪ ਨੇ ਜਿਸ ਚੈਨਲ ਦੇ ਉੱਤੇ ਆਇਆ ਉੱਥੇ ਓਰੀਜਨਲ ਕੰਟੈਂਟ ਨਹੀਂ ਦੇਖਦੇ, ਅਸੀਂ ਚੋਰੀ ਦਾ ਕੰਟੈਂਟ ਜ਼ਿਆਦਾ ਦੇਖਦੇ ਹਾਂ। ਖਾਸ ਤੌਰ ਤੇ ਕੀ ਹੋ ਗਿਆ ਕਿ ਇੰਡੀਆ ਦੇ ਵਿੱਚ ਇੱਕ ਜਿਹੜੀ ਚੱਲਦੀ ਹੈ ਜਿੱਥੇ ਚੈਟ ਚੂਟ ਜੀ ਕਰਦੇ ਨੇ, ਟੈਲੀਗ੍ਰਾਮ ਦੇ ਉੱਤੇ ਤੁਹਾਨੂੰ ਲਿੰਕ ਆ ਜਾਂਦੇ ਨੇ ਤੇ ਉੱਥੇ ਸਾਡੇ ਆਈਪੀ ਬਾਕਸ ਹੈਗਾ ਤੇ ਸਾਰਾ ਹੈ ਜਿਹੜਾ ਉਹ ਪਾਇਰੇਟਡ ਦੇਖਦੇ ਆ।
ਟੈਲੀਗ੍ਰਾਮ।
ਸੋ ਦੇਖਣ ਵਾਲੇ ਦਾ ਤਾਂ ਸਵਾਦ ਪੂਰਾ ਹੋ ਜਾਂਦਾ ਹੈ, ਪਰ ਪ੍ਰੋਡਿਊਸਰ ਦਾ ਤੇ ਐਕਟਰ ਦਾ ਸਵਾਦ ਖਤਮ ਹੋ ਜਾਂਦਾ। ਫਿਰ ਪ੍ਰੋਡਿਊਸਰ ਕਹਿੰਦਾ ਯਾਰ ਪੈਸੇ ਤਾਂ ਆਏ ਨਹੀਂ, ਮੈਂ ਅਗਲਾ ਕਿਉਂ ਬਣਾਵਾਂ ਪ੍ਰੋਜੈਕਟ? ਤੇ ਐਕਟਰ ਕਹਿੰਦਾ ਕਿ ਮੈਂ ਯਾਰ ਕੰਮ ਬਹੁਤ ਸੋਹਣਾ ਕੀਤਾ ਸੀ, ਮੈਨੂੰ ਸਾਰੇ ਸ਼ਾਬਾਸ਼ ਦੇਈ ਜਾਂਦੇ ਆ। ਪ੍ਰੋਡਿਊਸਰ ਕਹਿੰਦਾ ਵੀ ਅਸੀਂ ਬਣਾ ਨਹੀਂ ਸਕਦੇ, ਸਾਨੂੰ ਕੁਝ ਬਚਿਆ ਨਹੀਂ, ਮੈਨੂੰ ਤਾਂ ਸੌ ਜਣੇ ਵਧਾਈ ਦੇ ਕੇ ਗਏ ਨੇ। ਉਹ ਇਹ ਨਹੀਂ ਜਾਣਦਾ ਨੇ ਸੌ ਜਣੇ ਵਧਾਈ ਦੇ ਕੇ ਗਏ ਨੇ, ਉਹਦੇ ਵਿੱਚੋਂ ਨੱਬਿਆਂ ਨੇ ਪਾਇਰੇਟਡ ਦੇਖਿਆ। ਸੋ ਜਦੋਂ ਪਾਇਰੇਟਡ ਦੇਖਦੇ ਆ ਉਦੋਂ ਪ੍ਰੋਡਿਊਸਰ ਨੂੰ ਕੁਝ ਨਹੀਂ ਬਚਦਾ। ਜਿੰਨੀ ਦੇਰ ਪ੍ਰੋਡਿਊਸਰ ਨਹੀਂ ਬਚਦਾ, ਫਿਰ ਪਿੱਛੇ ਸਾਡੇ ਕੋਲੇ ਕੁਝ ਨਹੀਂ ਬਚਦਾ। ਸੋ ਤੁਹਾਡੇ ਲਈ ਸਿਆਣਾ ਇਹੀ ਦਊਂਗਾ ਕਿ ਤੁਸੀਂ ਓਰੀਜਨਲ ਦੇਖੋ। ਜੇ ਤੁਹਾਡੇ ਬੱਚੇ, ਤੁਸੀਂ ਚਾਹੁੰਦੇ ਹੋ ਕਿ ਚੰਗਾ ਕੰਟੈਂਟ ਬਣਦਾ ਰਹੇ, ਹਿੰਮਤ ਹੈ ਤੁਹਾਡੀ। ਔਰ ਖਾਸ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਖੂਬਸੂਰਤ ਗੱਲ ਇਹ ਹੈ ਕਿ ਮੇਕਰ ਨੂੰ ਇਹ ਫਿਕਰ ਨਹੀਂ ਹੈ ਯਾਰ ਵੀ ਜੇ ਮੈਂ ਬਣਾ ਲਿਆ ਤਾਂ ਰਿਲੀਜ਼ ਕਿੱਥੇ ਕਰਨਾ। ਸੋ ਚੌਪਾਲ ਦੇ ਉੱਤੇ ਜਿੰਨਾ ਕੰਟੈਂਟ ਆ ਰਿਹਾ ਹੈ ਔਰ ਇਮਾਨਦਾਰੀ ਨਾਲ ਤੁਹਾਡੇ ਖਾਤੇ ਖੋਲ੍ਹਦੇ ਆ, ਰਿਲੀਜ਼ ਕਰਦੇ ਆ, ਫਿਲਮ ਆਉਂਦੇ ਆ, ਫਿਲਮ ਨੂੰ welcome ਕਰਦੇ ਆ, ਵੈਬ ਸੀਰੀਜ਼ ਆਉਂਦੀ ਆ, ਉਹਨਾਂ ਨੂੰ welcome ਕਰਦੇ ਆ। ਈਵਨ ਇੱਥੋਂ ਤੱਕ ਵੀ ਮੈਂ ਦੇਖਿਆ ਆਪਣੇ ਸਾਹਮਣੇ ਮੀਟਿੰਗ ਦੇ ਵਿੱਚ ਅਜੇ ਵੀਰ ਹੋਰੀ ਤੇ ਸੰਦੀਪ ਜੀ ਉਹਨਾਂ ਨੂੰ ਰਾਏ ਵੀ ਦੇ ਦਿੰਦੇ ਕਿ ਸਾਡੇ ਕੋਲੇ ਨਹੀਂ ਜਾਣਾ ਤਾਂ ਅਗਲਾ ਰਾਹ ਇਹ ਹੈਗਾ, ਤੁਸੀਂ ਇੱਥੇ ਜਾ ਸਕਦੇ ਹੋ। ਇਹ ਬਹੁਤ ਖੂਬਸੂਰਤ ਗੱਲ ਹੈ। ਤੁਹਾਡੇ ਨਵੇਂ ਮੇਕਰਸ ਨੇ, ਉਹਨਾਂ ਨੂੰ ਮੈਂ ਕਹੂੰਗਾ ਜੇ ਤੁਹਾਡੇ ਕੋਲੇ ਆਈਡੀਆਜ਼ ਨੇ, ਜੇ ਤੁਸੀਂ ਪੈਸਾ ਲਾਉਣਾ ਚਾਹੁੰਦੇ ਹੋ, ਫਿਕਰ ਨਾ ਕਰੋ ਕਿ ਤੁਹਾਡਾ ਕਿੱਥੇ ਰਿਲੀਜ਼ ਹੋਏਗਾ, ਤੁਹਾਡਾ ਕੰਟੈਂਟ ਚੌਪਾਲ ਉੱਤੇ ਸਿਕਿਉਰ ਰਿਲੀਜ਼ ਹੋ ਸਕਦਾ। ਹਾਂ, ਬਸ ਮਿਹਰਬਾਨੀ ਪੰਜਾਬੀਆਂ ਵੱਲੋਂ ਹੋਵੇ ਕਿ ਉਹ ਚੋਰੀ ਦਾ ਸਮਾਨ ਨਾ ਦੇਖਣ। ਆਈਪੀ ਬਾਕਸ ਦੇ ਉੱਤੇ ਬਾਕਸ ਦੇ ਉੱਤੇ ਜਾ ਕੇ ਚੌਪਾਲ ਡਾਊਨਲੋਡ ਕਰੋ। ਗੁਰਚੇਤ ਨੂੰ ਮੈਂ ਬੜੀ ਦੇਰ ਬਾਅਦ ਮਿਲਿਆ ਅੱਜ। ਮੈਂ ਤੇ ਰਾਜ ਅਸੀਂ ਅਕਸਰ ਇਕੱਠੇ ਕੰਮ ਕਰਦੇ ਰਹਿੰਦੇ ਹਾਂ, ਭਾਵੇਂ ਕਿ ਮੈਂ ਬਹੁਤ ਘੱਟ Punjabi ਫਿਲਮਾਂ ਕਰਦਾ ਹਾਂ ਕਿਉਂਕਿ ਆਪਣਾ ਲਿਖਣ ਵਿੱਚ ਮਸਤ ਰਹੀਦਾ ਜਾਂ ਥੀਏਟਰ ਵਿੱਚ ਮਸਤ ਰਹੀਦਾ ਜ਼ਿਆਦਾ, ਬਟ ਦੋਨਾਂ ਦਾ ਜੋੜੀ ਦੇਖ ਕੇ ਮੈਂ ਚੈਮਕ ਉਹ ਤਾਂ ਦੇਖਦਾ ਰਹਿੰਦਾ ਚਾਰ ਸੌ ਵੀਹ ਵਾਲੇ ਦੇ ਵਿੱਚ, ਜਦੋਂ ਗੁਰਚੇਤ ਇੱਕ ਬੰਦਾ ਇਹੋ ਜਿਹਾ ਵਾਹਿਦ ਇੰਡਸਟਰੀ ਦੇ ਵਿੱਚ ਜਿਹੜਾ ਸੈਲਫ ਮੇਡ ਹੈ, ਜਿਹਨੇ ਉਹਨਾਂ ਵੇਲਿਆਂ ਦੇ ਵਿੱਚ ਕੰਮ ਸ਼ੁਰੂ ਕੀਤਾ, ਕਦੇ ਕਿਸੇ ਦਾ ਮਿੰਨਤ ਤਰਲਾ ਨਹੀਂ ਕੀਤਾ, ਆਪਣੇ ਵੱਲੋਂ ਘਰੋਂ ਤੀਹ ਪੈਂਤੀ ਹਜ਼ਾਰ ਰੁਪਇਆ ਖਰਚ ਕੇ ਪਹਿਲੀ ਫਿਲਮ ਬਣਾਈ ਸੀ। ਸੋ ਇਸ ਗੱਲ ਦੇ ਸਦਕੇ ਬਹੁਤ ਬੰਦਿਆਂ ਲਈ ਉਦਾਹਰਨ ਹੈ ਗੁਰਚੇਤ ਚਿੱਤਰਕਾਰ। ਔਰ ਕਰਮਜੀਤ ਅਨਮੋਲ ਦਾ ਖਾਸ ਤੌਰ ਤੇ ਚਿਹਰਾ, ਅਸੀਂ ਬੜੀਆਂ ਆਪਸ ਵਿੱਚ ਪੁਰਾਣੇ ਦੋਸਤ ਹਾਂ, ਰੁਪਿੰਦਰ ਜੀ ਸ਼ਰਮਾ ਦੇਖਿਆ, ਰਵਿੰਦਰ ਮੰਡ ਦੇਖਿਆ, ਔਰ ਬਹੁਤ ਖੂਬਸੂਰਤ ਕੰਟੈਂਟ ਹੋਊਗਾ। ਮੈਂ ਤਾਂ ਅੱਜ ਹੀ ਜਾ ਕੇ ਓਰੀਜਨਲ ਤੇ ਦੇਖੂੰਗਾ, ਮੇਰੇ ਕੋਲ ਤਾਂ ਇੱਥੇ ਡਾਊਨਲੋਡ ਕੀਤੀ ਹੋਈ ਹੈ ਚੌਪਾਲ। ਤੇ ਅਜੇ ਵੀਰ ਜੀ ਤੁਹਾਨੂੰ, ਸਾਨੂੰ, ਅਜੇ ਆਪਣਾ ਅਮਨ, ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਭੇਛਾਵਾਂ। ਜ਼ਰੂਰ ਦੇਖਿਓ ਔਰ ਜਿੰਨਾ ਤੁਹਾਡੇ ਰਾਹੀਂ ਪ੍ਰਮੋਟ ਹੋ ਸਕਦਾ ਜ਼ਰੂਰ ਪ੍ਰਮੋਟ ਕਰਿਓ। ਲਵ you all, ਮਿਲਦੇ ਰਹਾਂਗੇ ਤੇ ਜ਼ਿੰਦਗੀ ਜ਼ਿੰਦਾਬਾਦ। Thank you.
Thank you. ਸਾਰਿਆਂ ਨੂੰ thank you ਸਾਰਿਆਂ ਦਾ ਇੱਥੇ ਆਉਣ ਲਈ, ਅਹ ਸਾਡੀ ਸੀਰੀਜ਼ ਨੂੰ ਪ੍ਰਮੋਟ ਕਰਨ ਲਈ। ਮੈਂ ਮੇਰਾ ਨਾਮ ਅਮਨਦੀਪ ਸਿੰਘ ਹੈ, ਵੈਨਕੂਵਰ ਰਹਿੰਦੇ ਹਾਂ। ਅਸੀਂ ਇਹ ਸੀਰੀਜ਼ ਪ੍ਰੋਡਿਊਸ ਕੀਤੀ ਹੈ। ਬਾਈ ਉਹਨਾਂ ਸਾਰਿਆਂ ਨਾਲ ਕੰਮ ਕਰਕੇ ਜਸਟ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਇਹਨਾਂ ਸਾਰਿਆਂ ਨਾਲ ਕੰਮ ਕਰਕੇ। ਐਂਡ ਕੁਝ ਡਿਫਰੈਂਟ ਕੰਟੈਂਟ ਹੈਗਾ, ਕੈਨੇਡੀਅਨ ਕੰਟੈਂਟ ਹੈ, ਉੱਥੇ ਦੀ ਲਾਈਫ ਸਟੋਰੀ, ਉੱਥੇ ਦੇ ਘਰਾਂ ਦੇ ਉੱਤੇ, ਉੱਥੇ ਦੇ ਪਰਿਵਾਰਾਂ ਤੇ, ਉੱਥੇ ਦੇ ਮੁੱਦਿਆਂ ਤੇ ਇੱਕ ਸਟਾਇਰ ਹੈ। ਅਹ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉੱਥੇ ਸਾਡੀ ਜਿਹੜੀ ਹਿਸਟਰੀ ਹੈ, ਹੁਣ ਓਵਰ ਸੌ ਸਾਲ ਤੋਂ ਵੱਧ ਦੀ ਹਿਸਟਰੀ ਹੈ ਕੈਨੇਡੀਅਨ, ਸੋ ਉੱਥੇ ਦੀ ਹਿਸਟਰੀ ਦੇ ਉੱਤੇ, ਉੱਥੇ ਦੀ ਅਹ, ਗੱਲਾਂ ਬਾਤਾਂ ਦੇ ਉੱਤੇ ਉਹੋ ਜਿਹੀਆਂ ਸਟੋਰੀਆਂ। ਸੋ ਮੈਂ ਉਹੀ ਉਹਨਾਂ ਚੀਜ਼ਾਂ ਤੇ ਕੰਮ ਕਰਦਾ। ਮੇਰੀ ਲਾਸਟ ਈਅਰ ਫਿਲਮ ਆਈ ਸੀ ਸਰਦਾਰ ਐਂਡ ਸੰਸ ਅਗੇਨ, ਉਸੇ ਪਰਿਵਾਰ ਦੀ, ਉੱਥੇ ਦੇ ਪਰਿਵਾਰ ਦੀ ਸਟੋਰੀ ਸੀਗੀ। ਤੇ ਇਸ ਵਾਰੀ ਇਹ ਹੈ ਕਿ ਬੇਸਮੈਂਟ ਦੇ ਉੱਤੇ ਕਿਵੇਂ ਕਿਵੇਂ ਕੀ ਕੀ, ਇੱਕ ਘਰ ਦੀ ਬੇਸਮੈਂਟ ਇੱਕ ਬਹੁਤ ਵੱਡਾ ਪਾਰਟ ਹੈ ਸਾਡੇ ਉੱਤੇ ਕਲਚਰ ਦੇ ਵਿੱਚ ਬੇਸਮੈਂਟ ਦਾ, ਤੇ ਉਹਦੇ ਨਾਲ ਕੀ ਕੀ ਪ੍ਰੋਬਲਮਸ ਹੁੰਦੀਆਂ, ਕਿਵੇਂ ਕਿਵੇਂ ਪਰਿਵਾਰ mix and match, confusions and ਸਾਰਾ ਕੁਝ ਕਿਵੇਂ ਕ੍ਰੀਏਟ ਹੁੰਦਾ। ਸੋ ਉਹ ਕੁਝ ਬਣਾਇਆ ਹੈਗਾ ਜੀ। ਅਗੇਨ ਉਹੀ ਹੈਗਾ ਗੱਲ ਕਿ ਅਹ, ਇੱਥੇ ਤੁਸੀਂ ਓਰੀਜਨਲ ਕੰਟੈਂਟ ਦੇਖੋ, ਜੇ ਦੇਖੋਗੇ ਤਾਂ ਹੀ ਸਾਨੂੰ ਕੁਝ ਬਣੂਗਾ ਤੇ ਤਾਂ ਹੀ ਅਸੀਂ ਦੁਬਾਰਾ ਬਣਾਵਾਂਗੇ। ਅਹ, ਚੌਪਾਲ ਬਹੁਤ ਵਧੀਆ ਕੰਮ, ਇਹ- ਇਸ ਇਹ- ਇੰਨਾ ਐਕਸਪੈਂਸਿਵ ਵੀ ਨਹੀਂ ਹੈਗਾ ਕਿ ਆਪਾਂ ਨਹੀਂ ਡਾਊਨਲੋਡ ਕਰ ਸਕਦੇ ਹਾਂ ਕਿ ਕੰਪੇਅਰ ਟੂ ਬਾਕੀ ਜੇ ਹੈਗੇ। ਔਰ ਆਪਣਾ ਘਰ ਦਾ ਕੰਟੈਂਟ ਹੈਗਾ, ਘਰ ਦਾ ਕੰਟੈਂਟ ਇਨ ਟਰਮਸ ਆਫ ਕਿ Punjab ਦਾ ਕੰਟੈਂਟ ਹੈ, ਜਿੱਥੇ ਤੁਸੀਂ Punjab ਦਾ ਇੱਕ ਟਿਪੀਕਲ ਜਿਹੜਾ ਕੰਟੈਂਟ ਸਾਰੇ ਦੇਖਣਾ ਚਾਹੁੰਦੇ ਆ, ਉਹ ਕੰਟੈਂਟ ਆਉਂਦਾ। ਸੋ ਤੁਸੀਂ ਜ਼ਰੂਰ ਇਸ ਇਸ ਨੂੰ ਡਾਊਨਲੋਡ ਕਰਕੇ ਇਸ ਨੂੰ ਦੇਖੋ। ਆਈਪੀ ਬਾਕਸ, ਜਿੱਦਾਂ ਕਿ ਸਾਡੇ ਉੱਥੇ ਕੈਨੇਡਾ ਦੇ ਵਿੱਚ ਆਈਪੀ ਬਾਕਸ ਬਹੁਤ ਜ਼ਿਆਦਾ ਨੇ, ਅਹ ਉਹਨਾਂ ਦੇ ਨਾ ਦੇਖਿਆ ਕਰੋ ਚੀਜ਼ਾਂ, it affects ਅਸ, ਸਾਨੂੰ ਇਹ ਬਹੁਤ ਜ਼ਿਆਦਾ ਵੱਡਾ ਇਫੈਕਟ ਪੈਂਦਾ ਉਹਨਾਂ ਦਾ ਐਜ਼ ਅ ਪ੍ਰੋਡਿਊਸਰ। ਉਸ ਤੋਂ ਬਾਅਦ ਇੱਥੇ ਵੀ ਆਈ ਮੈਂ ਮੈਂ ਅਹ ਮੈਨੂੰ ਭਾਜੀ ਦੱਸ ਰਹੇ ਸੀ ਕਿ ਇੱਥੇ ਵੀ ਬਹੁਤ ਜ਼ਿਆਦਾ ਪ੍ਰੋਬਲਮਸ ਨੇ ਟੈਲੀਗ੍ਰਾਮ ਦੀਆਂ, ਕਿ ਟੈਲੀਗ੍ਰਾਮ ਦੇ ਉੱਤੇ ਲਿੰਕ ਐਂਡ ਸਾਰਾ ਕੁਝ ਸ਼ੇਅਰ ਹੋ ਕੇ ਉੱਥੇ ਵੀ ਪਾਇਰੇਸੀ ਕਾਫੀ ਚੱਲਦੀ ਹੈ। ਸੋ ਪਾਇਰੇਟਡ ਤਾਂ ਆਲਵੇਜ਼, ਬਹੁਤ ਸਾਲ ਹੋ ਗਏ, ਸਾਰੇ ਕਹਿੰਦੇ ਨੇ ਕਿ ਪਾਇਰੇਸੀ ਵਰਜ਼ਨ ਜਿਹੜੇ ਨੇ ਪ੍ਰੋਡਿਊਸਰਸ ਨੂੰ ਮਾਰਦੇ ਨੇ। ਐਕਟਰ ਦੀ ਪਰਫਾਰਮੈਂਸ ਅਪਰੀਸ਼ੀਏਟ ਹੁੰਦੀ ਹੈ, ਪਰ ਪ੍ਰੋਡਿਊਸਰ ਮਰਦਾ ਉਹਦੇ ਨਾਲ। ਸੋ ਜਿੰਨੀ ਕੁ ਹੈਲਪ ਹੋ ਸਕਦੀ ਹੈ ਉਨੀ ਕੁ ਕਰੋ ਜੀ, ਐਂਡ ਉਹਦੇ ਨਾਲ ਹੀ ਅਸੀਂ ਅੱਗੇ ਦੁਬਾਰਾ ਚੱਲ ਪਾਵਾਂਗੇ, ਨਹੀਂ ਤਾਂ ਬਹੁਤ ਔਖਾ ਦੁਬਾਰਾ ਕੀਪ ਔਨ ਗੋਇੰਗ।
ਗੁਰਚੇਤ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਜਵੀਰ ਭਾਜੀ ਤੇ ਅਮਨਦੀਪ ਭਾਈ ਦਾ ਬਹੁਤ ਧੰਨਵਾਦ ਜੀ। ਸੋ ਇਹਦੇ ਚ ਜਿਹੜਾ ਸਾਡਾ ਕਰੈਕਟਰ ਹੈ ਮੇਰਾ ਤੇ ਰਾਜ ਦਾ, ਤੇ ਬਹੁਤ ਫਨੀ ਹੈ, ਤੇ ਲੱਤ 'ਚ ਮੇਰੇ ਸਰੀਆ ਪਿਆ ਹੁੰਦਾ ਸੀ ਨੇ ਇੰਜੋਏ ਬਹੁਤ ਕਰਿਆ ਆਪਣੇ ਕਰੈਕਟਰ ਨਾਲ। ਜਦੋਂ ਅਸੀਂ ਇੰਜੋਏ ਕਰਦੇ ਹਾਂ ਤਾਂ ਫਿਰ ਲੋਕਾਂ ਨੇ ਤਾਂ ਕਰਨਾ ਹੀ ਕਰਨਾ। ਬਹੁਤ ਸੋਹਣੀ ਸਟੋਰੀ ਹੈ ਤੇ ਅਮਰੀਕਾ ਦੇ, ਕੈਨੇਡਾ ਦੇ ਕਾਫੀ ਸਾਰੇ ਆਰਟਿਸਟਾਂ ਨੇ ਕੰਮ ਕੀਤਾ ਹੈ, ਕਰਮਜੀਤ ਭਾਜੀ ਨੇ ਕੰਮ ਕੀਤਾ। ਸੋ ਅਹ, ਮੈਂ ਬੇਨਤੀ ਕਰਦਾ ਵੀ ਫਿਲਮ ਜ਼ਰੂਰ ਅਹ, ਦੇਖੋ ਵੈਬ ਸੀਰੀਜ਼, ਤੇ ਤੁਹਾਨੂੰ ਬਹੁਤ ਜ਼ਿਆਦਾ ਹਾਸਾ ਆਊ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਜੇ ਵੀਰ ਜੀ, thank you.
Thank you ਜੀ।
Aman, thank you. <laughs> ਤੇ ਇਸ ਮੈਂ ਕਰਦੀ ਹਾਂ, ਕਾਹਲਾ ਪਿਆ ਜਦੋਂ ਭਾਈ।
ਦੇ ਦੇ।
Thanks ਇਸ ਕਰਕੇ ਕਿ ਇਸ ਸੀਰੀਜ਼ ਦਾ ਹਿੱਸਾ ਬਣਾਉਣ ਲਈ।
ਆਪਾਂ ਤਾਂ ਹਿੱਸਾ ਬਣੇ ਆ ਨਾ।
ਹਾਂ, ਬਿਲਕੁਲ।
ਬਾਈ ਨਾਲ ਕੰਮ ਕਰਕੇ ਮੈਨੂੰ ਹਮੇਸ਼ਾ ਬਹੁਤ ਵਧੀਆ ਲੱਗਦਾ, ਕਦੇ ਐਂ ਨੀ ਲੱਗਦਾ ਹੁੰਦਾ ਕਿ ਕਿਸੇ ਓਪਰੇ ਜਿਹੇ ਆਰਟਿਸਟ ਨਾਲ ਕੰਮ ਕਰਦੇ, ਐਂ ਲੱਗਦਾ ਹੁੰਦਾ ਘਰ ਦੇ ਹੀ ਬੰਦੇ ਆ ਤੇ ਘਰ ਦੇ ਵਿੱਚ ਜਿਹੜਾ ਚੀਜ਼ਾਂ ਚੱਲ ਰਹੀਆਂ ਨੇ ਉਹੀ ਸਾਡਾ ਕਰੈਕਟਰ ਤੇ ਉੱਦਾਂ ਦੀਆਂ ਗੱਲਾਂ ਬਾਤਾਂ ਅਸੀਂ ਕਰਦੇ ਹਾਂ। ਤੇ ਹਮੇਸ਼ਾ ਹੀ ਜਦੋਂ ਇਹਨਾਂ ਦੀਆਂ ਫਿਲਮਾਂ ਵੀ ਕਰਦੇ ਹਾਂ ਉਦੋਂ ਵੀ ਅਸੀਂ ਸੈੱਟ ਤੇ ਬਹੁਤ ਇੰਜੋਏ ਕਰਦੇ ਹਾਂ। ਤੇ ਜਦੋਂ ਅਸੀਂ ਕੈਨੇਡਾ ਗਏ ਸੀਗੇ ਸ਼ੂਟ ਤੇ, ਤੇ ਅਸੀਂ ਉੱਥੇ ਵੀ ਬਹੁਤ ਇੰਜੋਏ ਕੀਤਾ ਸੀ। ਇਹਨਾਂ ਨੇ ਤਾਂ ਮੈਨੂੰ ਮੌਕੇ ਦੀ ਮੌਕੇ ਬੁਲਾਇਆ ਤੇ ਸਵੇਰੇ ਅਹ, ਅਹ, ਕਰਕੇ ਗਿਆਰਾਂ ਵਜੇ ਟਿਕਟ, ਮੈਨੂੰ ਬਿਨਾਂ ਦੱਸੇ ਟਿਕਟ ਕਰਕੇ ਤੇ ਮੈਨੂੰ WhatsApp ਤੇ ਭੇਜ ਕੇ ਕਹਿੰਦੇ ਸ਼ਾਮੀ ਪੰਜ ਵਜੇ ਘਰੇ ਨਿਕਲ ਜਿਓ। ਤੇ ਮੁੜ ਕੇ ਫੋਨ ਬੰਦ ਕਰ ਲਿਆ ਅਮਨ ਨੇ। ਨਾ ਮੈਨੂੰ ਇਹ ਪਤਾ ਵੀ ਮੈਂ ਜਾਣਾ ਕਿੱਥੇ ਹੈ, ਕਿਹੜਾ ਮੈਂ ਉੱਥੇ ਜਾ ਕੇ ਇਮੀਗ੍ਰੇਸ਼ਨ ਦਾ ਐਡਰੈਸ ਦੱਸਣਾ, ਮੈਨੂੰ ਕੁਛ ਨਾ ਪਤਾ ਨਹੀਂ। ਮੈਂ ਇੰਨੀ ਟੈਨਸ਼ਨ ਲਿੱਤੀ, ਮੇਰਾ ਬਹੁਤ ਸਿਰ ਦਰਦ ਕਰਨ ਲੱਗ ਗਿਆ, ਮੈਂ ਕੀ ਕਰੂੰਗੀ, ਟਿਕਟ ਵੀ ਕਰਾਤੀ। ਤੇ ਮੁੜ ਕੇ ਮੈਂ ਫਿਰ ਅੱਕ ਕੇ ਜੇ ਪੰਜ ਵਜੇ ਫੋਨ ਕਰ ਹੀ ਲਿਆ, ਮੈਂ ਕਿਹਾ ਮੈਨੂੰ ਦੱਸ ਤਾਂ ਦਿਓ ਮੈਂ ਜਾਣਾ ਕਿੱਥੇ ਆ, ਉਹਨਾਂ ਨੂੰ ਕੀ ਕਹਿਣਾ ਕੀ ਕੀ ਨਹੀਂ। ਤੇ ਫਿਰ ਕਹਿੰਦੇ ਆ ਭੇਜ, ਮੈਨੂੰ ਐਡਰੈਸ ਭੇਜਤਾ, ਆ ਤੁਸੀਂ ਬੋਲਣਾ ਉੱਥੇ ਏਦਾਂ ਏਦਾਂ, ਮਤਲਬ ਕਿ ਮੈਨੂੰ ਨਾ ਤਿਆਰੀ ਕਰਨ ਦਾ ਟਾਈਮ, ਜੋ ਮੈਂ ਸੁੱਟਿਆ ਟੈਕਸੀ ਦੇ ਵਿੱਚ, ਮੈਂ ਤੇ ਮੇਰੇ ਹਸਬੰਡ ਨੇ ਅੱਧੇ ਕੱਪੜੇ ਤਾਂ ਮੈਂ ਉੱਥੇ ਜਾ ਕੇ ਲਏ। ਸੋ ਇਹਨਾਂ ਨੇ ਮੈਨੂੰ ਮਤਲਬ ਇੱਕ ਇਹ ਕਹਿ ਸਕਦੇ ਕਿ ਮੇਰਾ ਦਾਣਾ ਪਾਣੀ ਸੀ ਉੱਥੇ ਦਾ, ਤੇ ਮੈਂ ਜਾਣਾ ਸੀਗਾ। ਅਹ ਅਚਾਨਕ ਹੀ ਮਤਲਬ ਕਿ ਕੈਨੇਡਾ ਪਹੁੰਚ ਗਈ ਮੈਂ। ਅਹ ਅਗਲੇ ਦਿਨ ਕਹਿੰਦੇ ਜੀ, ਅਜੇ ਮੈਂ ਏਅਰਪੋਰਟ ਤੇ ਸੀ, ਕਹਿੰਦੇ ਫਰੈਸ਼ ਹੋ ਕੇ ਆ ਜਾਓ, ਸ਼ੂਟ। ਮੈਂ ਰੈਸਟ ਵੀ ਨਹੀਂ ਕੀਤੀ ਬਿਲਕੁਲ, ਪਰ ਬਹੁਤ ਇੰਜੋਏ ਕੀਤਾ ਤੇ ਅ- ਉਹ ਦਿਨ ਲੰਘ ਗਿਆ ਔਰ ਅਗਲੇ ਦਿਨ ਰਾਤ ਨੂੰ ਤਾਂ ਫਿਰ ਮੈਂ ਡਿੱਗ ਗਈ। ਇਹ ਤਾਂ ਪਤਾ ਨਾ ਤੁਹਾਨੂੰ।
ਪਤਾ ਪਤਾ।
ਛੇ ਵਜੇ ਦਾ ਕਾਲ ਟਾਈਮ ਹੁੰਦਾ ਸੀ, ਅਸੀਂ ਛੇ ਵਜੇ ਪਹੁੰਚ ਜਾਂਦੇ ਸੀ।
ਪਹੁੰਚ ਜਾਂਦੇ ਸੀਗੇ ਤੇ ਮਤਲਬ ਪੰਕਚੁਅਲਿਟੀ ਸਾਰਿਆਂ 'ਚ ਸੀਗੀ। ਕਈ ਵਾਰ ਸਾਡੇ ਕ੍ਰਿਊ ਭਾਵੇਂ ਲੇਟ ਹੋ ਜਾਂਦਾ ਸੀ, ਪਰ ਪਰ ਅਸੀਂ
ਪ੍ਰੋਡਿਊਸਰ ਦਾ ਤੋਂ ਪਹਿਲਾਂ ਹੁੰਦਾ ਸੀ।
ਪਰ ਅਸੀਂ ਪਹਿਲਾਂ ਪਹੁੰਚ ਕੇ ਉੱਥੇ ਬੈਠੇ ਹੁੰਦੇ ਸੀ। ਇੰਨੀ ਜ਼ਿਆਦਾ ਠੰਡ ਸੀਗੀ, ਟੈਂਟ ਲੱਗੇ ਹੁੰਦੇ ਸੀਗੇ ਤੇ ਉਹਦੇ ਵਿੱਚ ਹੀਟਰ ਲਾਏ ਹੁੰਦੇ ਸੀਗੇ ਤੇ ਮਤਲਬ ਬਹੁਤ ਠੰਡ ਦੇ ਵਿੱਚ ਉਸ ਮਾਹੌਲ ਦੇ ਵਿੱਚ ਅਸੀਂ ਕੰਮ ਕੀਤਾ, ਪਰ ਅਸੀਂ ਇੰਜੋਏ ਬਹੁਤ ਕੀਤਾ। ਸਾਨੂੰ ਕੁਛ ਫੀਲ ਨਹੀਂ ਹੋਇਆ। ਜਿੰਨੇ ਉੱਥੇ ਜਿ- ਜਿਹੜੇ ਘਰਾਂ 'ਚ ਵੀ ਅਸੀਂ ਕੰਮ ਕੀਤਾ, ਸਾਰਿਆਂ ਨੇ ਬਹੁਤ ਸਾ- ਸਾਡੀ ਰਿਸਪੈਕਟ ਵੀ ਕੀਤੀ ਤੇ ਸਾਨੂੰ ਮਾਣ ਸਤਿਕਾਰ ਬਹੁਤ ਦਿੱਤਾ ਤੇ ਸਾਨੂੰ ਓਪਰਾ ਫੀਲ ਨਹੀਂ ਹੋਇਆ ਬਿਲਕੁਲ ਵੀ। ਤੇ ਬਾਕੀ ਜਿਹੜੀ ਸਾਡੀ ਸੀਰੀਜ਼ ਆ ਬਹੁਤ ਪਿਆਰੀ ਤੇ ਕਾਮੇਡੀ ਹੈ ਤੇ ਸਿਚੁਏਸ਼ਨਲ ਕਾਮੇਡੀ ਹੈ ਸਾਰੀ, ਕੋਈ ਬਣਾਈ ਹੋਈ ਕਾਮੇਡੀ ਨਹੀਂ ਹੈਗੀ। ਤੇ ਜਦੋਂ ਮੈਂ ਤੇ ਗੁਰਚੇਤ ਭਾਈ ਆਪਣਾ ਸੀਨ ਸਾਨੂੰ ਇਹ ਫੜਾਉਂਦੇ ਸੀ, ਉਹ ਉਹ ਇੰਨਾ ਹੀ ਹੁੰਦਾ ਸੀ ਸੀਨ ਤੇ ਅਸੀਂ ਕਰ ਕਰ ਕਰਕੇ ਉਹ ਏਡਾ ਵੱਡਾ ਬਣਾ
ਇਹ ਕੰਟਰੋਲ ਕਰਦੇ ਸੀ, ਕਹਿੰਦੇ ਯਾਰ ਤੁਸੀਂ
ਕਹਿੰਦੇ ਨਾ ਵੀ ਇੰਨਾ ਤੇ ਹੁਣ ਕੀ ਕਰੀਏ, ਉਹਦੇ ਵਿੱਚ ਸਿਚੁਏਸ਼ਨ ਏਦਾਂ ਦੀ ਹੋ ਜਾਂਦੀ ਕਿ ਨਿਕਲੀ ਜਾਂਦੀਆਂ ਸੀ ਚੀਜ਼ਾਂ।
ਹਾਂ।
ਸੋ ਅਸੀਂ ਬਹੁਤ ਫਨ ਕੀਤਾ। ਸਾਡੀ ਬਹੁਤ ਸੋਹਣੀ ਵੈਬ ਸੀਰੀਜ਼ ਬਣੀ ਹੋਈ ਹੈ ਤੇ ਜ਼ਰੂਰ ਦੇਖਿਓ ਜੀ। ਜਿੱਦਾਂ ਸਾਰਿਆਂ ਨੇ ਗੱਲ ਕੀਤੀ ਹੈ ਪਾਇਰੇਸੀ ਦੀ, ਤਾਂ ਉਹ ਪਲੀਜ਼ ਧਿਆਨ ਰੱਖਿਆ ਕਰੋ ਕਿ ਓਰੀਜਨਲ ਚੀਜ਼ਾਂ ਹੀ ਦੇਖਿਆ ਕਰੋ। ਅਹ ਚੌਪਾਲ ਹੈਗਾ ਜੀ, ਚੌਪਾਲ ਡਾਊਨਲੋਡ ਕਰੋ। ਮੈਂ ਪਹਿਲਾਂ ਵੀ ਵੀਡੀਓਜ਼ ਬਣਾ ਕੇ ਭੇਜਦੀ ਹੁੰਦੀ ਹਾਂ ਤੇ ਹਮੇਸ਼ਾ ਚੌਪਾਲ ਦੇ ਨਾਲ ਤੇ ਹਮੇਸ਼ਾ ਰਹਾਂਗੇ ਜੀ। Thank you so much.
ਸੋ ਕਰਮਜੀਤ ਭਾਜੀ ਦਾ ਅਸੀਂ welcome ਕਰਦੇ ਹਾਂ। Thank you ਭਾਜੀ। ਮੈਂ ਤੁਹਾਨੂੰ ਪਹਿਲੇ ਹੀ ਸਾਰਿਆਂ ਨੂੰ ਦੱਸਿਆ ਸੀ ਕਿ ਟਾਈਮ ਭਾਜੀ ਦਾ ਸ਼ੂਟ ਸੀਗਾ, ਰਾਤ ਸਵੇਰ ਪੰਜ ਵਜੇ ਆਏ ਨੇ ਤੇ ਉਸ ਤੋਂ ਬਾਅਦ ਵੀ ਚਲੋ ਹਿੰਮਤ ਕਰਕੇ ਭਾਜੀ ਸਾਡੇ ਕੋਲ ਆ ਗਏ। Thank you ਭਾਜੀ, thank you so much.
ਪੰਜ ਵਜੇ ਤੋਂ ਵੀ ਲੇਟ ਹੀ ਆਇਆ ਬਲਕਿ ਮੈਂ ਤਾਂ ਸੱਤ ਅੱਠ ਵਜੇ।
ਤੇ ਇੱਕ ਵਾਰ ਅਸੀਂ ਟ੍ਰੇਲਰ ਪਹਿਲਾਂ ਦੇਖਿਆ ਸੀ, ਪਰ ਹੁਣ ਆਪਾਂ ਭਾਜੀ ਨਾਲ ਇੱਕ ਵਾਰ ਦੁਬਾਰਾ ਦੇਖ ਲਈਏ ਤੇ ਫਿਰ ਸਮਾਂ ਆਪਣੇ ਕੋਲ ਇੰਨਾ ਕੀ ਹੈ, ਤੁਸੀਂ ਭਾਜੀ ਨਾਲ ਜੋ ਵੀ ਵਨ ਔਨ ਵਨ ਤਾਂ ਨਹੀਂ ਹੋ ਸਕਦਾ, ਪਰ ਜੋ ਸਵਾਲ ਨੇ ਤੁਹਾਡੇ ਉਹ ਕਰ ਲਿਓ ਤੇ ਫਿਰ ਆਪਾਂ ਭਾਜੀ ਨੂੰ ਇਜਾਜ਼ਤ ਦੇਵਾਂਗੇ, ਠੀਕ ਹੈ? ਇੱਕ ਵਾਰ ਟ੍ਰੇਲਰ ਪਲੀਜ਼ ਲਾਈਟਸ ਆਫ ਕਰ ਦਿਓ ਪਹਿਲਾਂ।
ਪਰ ਇਸ ਕਹਾਣੀ ਵਿੱਚ ਪ੍ਰੋਬਲਮ ਹੈ ਬੇਸਮੈਂਟ
ਉਹ ਬੇਸਮੈਂਟ
Basement. Basement.
Basement ਦੀ। ਪ੍ਰੋਬਲਮ ਹੁੰਦੀ ਹੈ ਤੇ ਕੁਝ ਵਿੱਚ ਪੈਸਿਆਂ ਦੀ, ਪਰ ਇਸ ਕਹਾਣੀ ਵਿੱਚ ਪ੍ਰੋਬਲਮ ਹੈ ਬੇਸਮੈਂਟ
ਉਹ ਬੇਸਮੈਂਟ
Basement. Basement.
Basement ਦੀ।
ਬੇਸਮੈਂਟ ਦੇ ਕਿਰਾਏ ਨਾਲ ਤੁਹਾਡਾ ਗੁਜ਼ਾਰਾ ਨਹੀਂ ਹੋਣਾ, ਤੁਸੀਂ ਕੋਈ ਕੰਮ ਕਰ ਲਓ।
ਕੰਮ ਜਿਹੜਾ ਉਹ ਤਾਂ ਕਰੀ ਤਾਂ ਜਾਣਾ ਜੀ, ਹੋਰ ਮੈਂ ਟੋਲ ਪਲਾਜ਼ੇ ਤੇ ਲੱਗ ਜਾਵਾਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਰਨਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਬਾਕੀ ਤੁਸੀਂ ਟ੍ਰੇਲਰ ਦੇਖ ਹੀ ਲਿਆ ਰੌਲਾ ਬੇਸਮੈਂਟ ਦਾ। ਬਹੁਤ ਪਾਇਆ ਮੇਰੇ ਚਾਚੇ ਨੇ ਰੌਲਾ ਬੇਸਮੈਂਟ ਦਾ ਤੇ ਮੇਰੀ ਚਾਚੀ ਨੇ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਹਨਾਂ ਸਾਰਿਆਂ ਨਾਲ ਕੰਮ ਕਰਕੇ, ਅਮਨ ਜੀ ਨਾਲ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਜਿਹੜੀ ਇਹ ਸੀਰੀਜ਼ ਹੈ ਤੇ ਉਹਨੂੰ ਚੌਪਾਲ ਦੇ ਮਾਧਿਅਮ ਰਾਹੀਂ ਦੇਖਿਓ, ਵੀ ਕੋਈ ਵੀ ਕਿਸੇ ਹੋਰ ਫੇਕ ਪਲੇਟਫਾਰਮ ਤੇ ਨਾ ਦੇਖਿਓ, ਕਿਉਂਕਿ ਸਵਾਦ ਤੁਹਾਨੂੰ ਉੱਥੇ ਹੀ ਆਊ, ਜਿਹੜੀ ਅਸਲ ਚੀਜ਼ ਹੁੰਦੀ ਹੈ ਉਹ ਅਸਲੀ ਹੁੰਦੀ ਹੈ। ਸੋ ਮੇਰੀ ਸਾਰੇ ਦਰਸ਼ਕਾਂ ਨੂੰ ਵੀ ਇਹੀ ਬੇਨਤੀ ਹੈ ਕਿ ਚੌਪਾਲ ਦਾ ਜਿਹੜਾ ਚੈਨਲ ਹੈ ਉਹਦੇ ਤੇ ਦੇਖੋ, ਇਸੇ ਪਲੇਟਫਾਰਮ ਤੇ ਤੁਹਾਨੂੰ ਮਜ਼ਾ ਆਊਗਾ ਦੇਖਣ ਦਾ। ਸੋ ਬਾਕੀ ਬੜੀ ਵਧੀਆ ਸਟੋਰੀ ਹੈ ਔਰ ਅਮਨ ਉਹਨਾਂ ਨੇ ਬਹੁਤ ਸੋਹਣਾ ਮਤਲਬ ਉੱਥੇ ਆਰਗੇਨਾਈਜ਼ ਕੀਤਾ ਸੀ ਕੰਮ ਸਾਰਾ। ਤੇ ਹੋਰ ਵੀ ਮੇਰਾ ਖਿਆਲ ਹੈ ਜੇ ਕਿਸੇ ਨੇ ਫਿਲਮ ਬਣਾਉਣੀ ਹੈ, ਬੰਦਾ ਬਹੁਤ ਕਾਬਲ ਹੈ ਬਾਈ। ਜੇ ਮਤਲਬ ਕੈਨੇਡਾ ਤੋਂ ਸਬਸਿਡੀ ਲੈਣੀ ਹੈ, ਗੋਰਿਆਂ ਤੋਂ ਪੈਸੇ ਕਢਾਉਣ ਵਾਲਾ ਇਕੱਲਾ ਹੀ ਬੰਦਾ। ਸੋ thank you ਜੀ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਸਾਰੇ ਜਾਣੇ ਇੱਥੇ ਆਏ ਔਰ ਇਹੀ ਉਮੀਦ ਕਰਦੇ ਹਾਂ ਕਿ Punjabi ਸਿਨੇਮਾ ਨੂੰ ਜਿਵੇਂ ਪਹਿਲਾਂ ਤੁਸੀਂ ਸਹਿਯੋਗ ਦਿੰਦੇ ਹੋ, ਇਸ ਫਿਲਮ ਲਈ ਵੀ ਵੱਧ ਤੋਂ ਵੱਧ ਸਹਿਯੋਗ ਤੁਹਾਡਾ ਚਾਹੀਦਾ। Thank you.
ਸੋ ਵੀਰੇ, ਜਿੱਦਾਂ ਨਾ ਹਮੇਸ਼ਾ ਤੁਹਾਡੇ ਬਹੁਤੇ ਤੁਹਾਡੇ ਕਿਰਦਾਰ ਇਦਾਂ ਦੇ ਹੁੰਦੇ ਨੇ ਕਿ ਤੁਸੀਂ ਚਾਚੇ ਦਾ ਕਿਰਦਾਰ ਨਿਭਾਉਂਦੇ ਹੋ, ਇਸ ਵਾਰ ਤੁਸੀਂ ਭਤੀਜੇ ਦਾ ਕਿਰਦਾਰ ਨਿਭਾਇਆ, ਤੁਸੀਂ ਕਿਹਾ ਸੀ ਨਹੀਂ ਯਾਰ ਹੁਣ ਥੋੜਾ ਯੰਗ ਕਰੈਕਟਰ ਕਰਾਂਗੇ, ਥੋੜਾ ਮੋੜ ਲਈਏ ਹੁਣ।
ਬਿਲਕੁਲ ਬਿਲਕੁਲ, ਯੰਗ ਹੈਗੇ ਕਰਾਂਗੇ ਕੀ, ਯੰਗ ਹੈਗੇ ਤਾਂ ਕਰਦੇ ਆ। ਇਹ ਭਰਾ ਸਾਡਾ ਇਹੋ ਜਿਹਾ, ਇਹ ਬੁੜਾ ਹੁੰਦਾ ਹੀ ਨਹੀਂ।
ਵਾਕਈ
ਇਹਦੇ ਵਿਆਹ 'ਚ ਚਮਕੀਲੇ ਦਾ ਅਖਾੜਾ ਲੱਗਿਆ ਸੀ, ਤੁਸੀਂ ਹਿਸਾਬ ਲਾ ਲਓ।
ਸਹੀ ਗੱਲ ਹੈ ਬਾਈ।
ਇਹ ਭਰਾ ਦੇ ਬਹੁਤ ਵਧੀਆ ਆਰਟਿਸਟ ਨੇ ਔਰ ਬਹੁਤ ਸੋਹਣਾ ਕੰਮ ਕਰਦੇ ਨੇ ਬਾਈ ਗੁਰਚੇਤ ਹੋਣੀ ਤੇ ਚਾਚੀ ਰਾਜ ਧਾਲੀਵਾਲ ਜੀ।
ਹੂੰ ਹੂੰ ਅੱਜ ਤੋਂ ਬਾਅਦ ਨਾ ਚੱਲਣ ਲੱਗੂ ਚਾਚੀ ਰਾਜ ਧਾਲੀਵਾਲ।
ਜੋ ਦਿਲ ਕਰ।
ਹਾਂਜੀ।
ਸਰ, ਮੇਰਾ ਕੁਐਸਚਨ ਸੀ, ਲਾਈਕ ਔਨ ਸਕਰੀਨ ਤੇ ਦੇਖਿਆ ਤੁਸੀਂ ਸਾਰੇ ਬਹੁਤ ਫਨੀ ਹੈ ਤੁਹਾਡਾ ਰੋਲ, ਤੇ ਆਫ ਕੈਮਰਾ ਸਭ ਤੋਂ ਜ਼ਿਆਦਾ ਫਨੀ ਕੌਣ ਰਹਿੰਦਾ ਸੀ ਸੈੱਟ ਤੇ? ਕੋਈ ਮੂਮੈਂਟ ਤੁਸੀਂ ਦੱਸਣਾ ਚਾਹੋਗੇ?
ਸਾਰੇ ਆ ਬਹੁਤ ਸ਼ਰਾਰਤੀ ਬੰਦਾ ਹੈ ਵੀ, ਦੇਖਣ ਨੂੰ ਸ਼ਰੀਫ ਜਿਹਾ ਲੱਗਦਾ, ਬਹੁਤ ਪੰਗੇਬਾਜ਼ ਹੈ ਬੰਦਾ, ਬਹੁਤ ਸ਼ਰਾਰਤਾਂ ਕਰਦਾ, ਬੜੀਆਂ ਸ਼ਰਾਰਤਾਂ ਕਰਦਾ,
ਕੋਈ ਏਦਾਂ ਦਾ ਪੰਗਾ? ਠੀਕ ਹੈ, ਕੋਈ ਏਦਾਂ ਦਾ ਪੰਗਾ?
ਕਈ ਦੱਸਣ ਯੋਗ ਨਹੀਂ ਹੁੰਦੀਆਂ।
ਠੀਕ ਹੈ ਸਰ। ਹੋਰ ਕੋਈ?
ਹਾਂਜੀ,
ਸੋ ਵੀਰੇ, ਮੈਂ ਨਾ ਗੁਰਚੇਤ ਬਾਈ ਨਾਲ ਮੈਂ ਗੱਲ ਕਰਦਾ ਸੀਗਾ ਵੀ ਜਿਹੜੇ ਵਿਆਹ ਤੋਂ ਬਾਅਦ ਨੇ ਜਿਹੜੇ ਅ, ਕਲੇਸ਼ ਨੇ, ਉਹ ਸੇਮ ਹੀ ਹੁੰਦੇ ਨੇ ਜਾਂ ਉਹ ਡਿਫਰੈਂਟ ਨੇ ਉਧਰ ਕੁਝ?
ਤੇਰਾ ਹੋ ਗਿਆ?
ਨਹੀਂ ਹੋਇਆ ਨਹੀਂ।
ਕੋਈ ਨਹੀਂ, ਫਿਰ ਕਰਾ ਉਧਰ ਜਾ ਕੇ ਪਤਾ ਲੱਗੂ ਤੈਨੂੰ।
ਪਤਾ ਲੱਗ ਉੱਧਰ।
ਅੱਛਾ,
ਇਹ ਜਿੰਨਾ ਚਿਰ ਮੱਛੀ ਪੱਥਰ ਚੱਟ ਕੇ ਨਹੀਂ ਨਾ ਮੁੜਦੀ, ਉਹਨਾਂ ਚਿਰ ਪਤਾ ਨਹੀਂ ਲੱਗਦਾ।
ਵਾਕਈ
ਇਹ ਆਪ ਹੀ ਮਤਲਬ ਆਪਣੇ ਮਰੇ ਤੋਂ ਬਿਨਾਂ ਸਵਰਗ ਨਹੀਂ ਦੇਖਿਆ ਜਾ ਸਕਦਾ।
ਸਹੀ ਗੱਲ ਹੈ। ਸੋ ਬੇਸਮੈਂਟ ਨੂੰ ਤੁਸੀਂ ਕਿ- ਕਿੱਦਾਂ ਫੀਲਿੰਗ ਉਧਰ ਸਟੂਡੈਂਟ ਸਟਰਗਲ?
ਬੇਸਮੈਂਟ ਨੂੰ ਮੈਂ ਭੋਰਾ ਫੀਲ ਕਰਦਾ।
ਨਹੀਂ, ਸਟੂਡੈਂਟ ਦੀ ਸਟਰਗਲ।
ਦੇਖੋ, ਉੱਥੇ ਕਿਰਾਏ ਤੇ ਸਾਰੀਆਂ ਬੇਸਮੈਂਟਸ ਹੀ ਚੜ੍ਹਦੀਆਂ ਨੇ ਜ਼ਿਆਦਾਤਰ, ਲੋਕ ਬਣਾਉਂਦੇ ਹੀ ਇਦਾਂ ਨੇ, ਹਨਾ।
ਹੂੰ ਹੂੰ
ਸੋ ਬਾਕੀ ਜਿਹੇ ਜਿਹੇ ਹਾਲਾਤ ਨੇ, ਕਿਉਂਕਿ ਉਧਰ ਲੋਕ ਕੰਮਾਂ ਕਾਰਾਂ 'ਚ ਬਹੁਤ ਜ਼ਿਆਦਾ ਬਿਜ਼ੀ ਨੇ, ਤੇ ਆਪਣੇ ਤਾਂ ਬਹੁਤ ਲੋਕ, ਜਿਹੜਾ ਬੰਦਾ ਨਹੀਂ ਵੀ ਕੰਮ ਕਰਦਾ, ਜਿਹਦੇ ਕੋਲੇ ਛੱਤ ਵੀ ਹੈ ਨਹੀਂ, ਕੋਈ ਕਮਾਈ ਦਾ ਸਾਧਨ ਹੈ ਨਹੀਂ, ਉਹ ਵੀ ਤਿੰਨੋਂ ਟਾਈਮ ਰੋਟੀ ਰੱਜ ਕੇ ਖਾ ਸਕਦਾ।
ਹੂੰ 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 ਹੂੰ
ਪਰ ਉੱਥੇ ਤੁਹਾਨੂੰ ਕੰਮ ਕਰਕੇ ਹੀ ਖਾਣੀ ਪੈਣੀ ਹੈ।
ਹੂੰ ਹੂੰ
ਤੇ ਜੇ ਕੋਈ ਉੱਥੇ ਜਿਵੇਂ ਆਪਾਂ ਕਈ ਰਿਸ਼ਤੇਦਾਰ ਜਾਂਦੇ ਆ, ਅਗਲਾ ਕਹਿੰਦਾ ਵੀ ਉੱਥੇ ਯਾਰ ਮੂੰਹ ਵੱਟ ਲੈਂਦੇ ਆ, ਹਨਾ।
ਹੂੰ
ਪਰ ਉਹਨਾਂ ਦੇ ਹਾਣ ਦਾ ਹੋ ਕੇ ਸੋਚ ਕੇ ਦੇਖੋ ਵੀ ਬਹੁਤ ਔਖਾ ਹੈ।
ਹੂੰ
ਇੱਥੇ ਆਪਾਂ ਇੱਕ ਬੰਦਾ ਦਸ ਜਣਿਆਂ ਨੂੰ ਰੋਟੀ ਖਵਾ ਸਕਦਾ, ਉੱਥੇ ਦਸ ਜਣੇ ਨੂੰ ਇੱਕ ਜਣੇ ਨੂੰ ਖਵਾਉਣੀ ਔਖੀ ਹੋ ਜਾਂਦੀ ਹੈ, ਕਿਉਂਕਿ ਕੰਮਕਾਰ ਇਦਾਂ ਦੇ ਨੇ। ਕੋਈ ਵੀ ਬੰਦਾ, ਚਾਹੇ ਇੱਥੇ ਇੱਕ ਬੰਦਾ ਜੇ ਕਰੋੜਾਂ ਰੁਪਈਆ ਕਮਾਉਂਦਾ ਤਾਂ ਉਹਦੇ ਦਸ ਨੌਕਰ ਰੱਖੇ ਹੁੰਦੇ ਨੇ, ਹਨਾ। ਰਸੋਈ ਦੇ ਵਿੱਚ ਹੀ ਚਾਰ ਪੰਜ ਹੁੰਦੇ ਨੇ, ਸਫਾਈ ਵਾਲੇ ਹੁੰਦੇ ਨੇ। ਉੱਥੇ ਤੁਸੀਂ ਵੱਡੇ ਤੋਂ ਵੱਡੇ ਬੰਦੇ ਕੋਲੇ ਜਾਓਗੇ, ਤੁਸੀਂ ਤੁਹਾਨੂੰ ਤੁਸੀਂ ਆਫਿਸ ਮਿਲਣ ਜਾਓਗੇ, ਪਹਿਲਾਂ ਤੁਹਾਨੂੰ ਉਹ ਖੁਦ ਪਾਣੀ ਲੈ ਕੇ ਆਊਗਾ, ਫਿਰ ਖੁਦ ਚਾਹ ਬਣਾ ਕੇ ਲੈ ਕੇ ਆਊਗਾ, ਫਿਰ ਉਹੀ ਆਪ ਹੀ ਭਾਂਡੇ ਧੋਊਗਾ ਉਹ,
ਹੂੰ
ਹੈਨਾ। ਤੇ
ਇਸ਼ਾਰਾ ਕਿੱਧਰ ਸੀ?
ਤੇ ਉੱਥੇ ਮੈਨ ਪਾਵਰ ਬਹੁਤ ਘੱਟ ਹੈ ਤੇ ਕੰਮਾਂ ਕਾਰਾਂ 'ਚ ਲੋਕ ਜ਼ਿਆਦਾ ਬਿਜ਼ੀ ਨੇ, ਤੇ ਮੇਰਾ ਖਿਆਲ ਹੈ ਵੀ ਕੋਈ ਸਰਵੈਂਟ ਤਾਂ ਉੱਥੇ ਅਫੋਰਡ ਹੀ ਨਹੀਂ ਕਰ ਸਕਦਾ।
ਹੂੰ ਹੂੰ
ਸੋ ਉੱਥੇ ਬੜਾ ਟਫ ਲਾਈਫ ਹੈ। ਆਪਣੇ ਵਾਲਿਆਂ ਨੂੰ ਇਹ ਲੱਗਦਾ ਕਿ ਉੱਥੇ ਜਾ ਕੇ ਤਾਂ ਬਸ ਹੁਣ ਫੌੜੇ ਨਾਲ ਹੀ ਇਕੱਠੇ ਕਰਨੇ ਪੈਸੇ ਜਾਂ ਦਰਖਤਾਂ ਤੋਂ ਹੀ ਤੋੜਨੇ ਆ, ਪਰ ਉਹ ਬੰਦੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ ਫੇਰ ਮਿਹਨਤ ਦਾ ਪੈਸਾ ਕਮਾਉਂਦੇ, ਤੇ ਇੱਧਰਲੇ ਨੂੰ ਆਇਆ ਹੁੰਦਾ ਸਾਨੂੰ ਭੇਜਦਾ ਨਹੀਂ ਉੱਧਰੋਂ, ਤੇ ਉੱਧਰ ਕਮਾਈਆਂ ਬਹੁਤ ਔਖੀਆਂ ਜੀ।
ਹੂੰ ਹੂੰ ਵਾਕਈ।
ਉਹ ਬੇਸਮੈਂਟ ਦਾ ਰੌਲਾ ਤਾਂ ਹੀ ਹੈ ਵੀ ਘਰ ਵਾਲੀ ਨੂੰ ਹੋ ਜਾਂਦਾ ਵੀ ਹੁਣ ਚਾਚਾ ਚਾਚੀ ਆ ਗਏ, ਵੀ ਜਿਹੜਾ ਹਜ਼ਾਰ ਪੰਦਰਾਂ ਸੌ ਆਉਂਦਾ ਸੀ ਉਹ ਵੀ ਸਾਡਾ ਗਿਆ, ਉਲਟਾ ਇਹਨਾਂ ਨੂੰ ਖਵਾਉਣਾ ਪਊਗਾ।
ਹਾਂ।
ਇਹ ਖਾਂਦੇ ਵੀ ਜਾਂਦੇ ਸੀ ਨਾ।
ਹਾਂਜੀ, ਇਧਰਲੇ ਪਾਸੇ ਵਾਲੇ ਕੀ ਗੱਲ ਬੋਲਦੇ ਹੀ ਨਹੀਂ?
ਇੱਕ ਇਹ 'ਚ ਗੁਰਚੇਤ ਭਾਜੀ ਦਾ ਡਾਇਲੌਗ ਵੀ ਹੈਗਾ ਜਿੱਥੇ ਭਾਜੀ ਕਹਿੰਦੇ ਮੇਰੇ ਤਾਂ ਦੋਸਤ ਦੇਖੀ ਕਿੰਨੀ ਸੇਵਾ ਕਰਨ।
ਹਾਂ, ਕਰੀ ਜੀ ਉੱਤੇ ਆ, ਦੱਸ, ਪੁੱਛੋ ਇਹਨਾਂ।
ਜਿਹੜਾ ਇੱਥੋਂ ਨਹੀਂ
ਜਦੋਂ ਜਾ ਕੇ ਤੁਸੀਂ ਉੱਥੇ
ਮੇਰਾ ਦੋਸਤ ਵੀਰਾ ਪਤਾ ਨੀ ਕਿਹੜਾ ਸੀ ਉਹ?
ਧਰਮਾ।
ਧਰਮਾ।
ਜਿਨ੍ਹਾਂ ਲਈ ਤੁਸੀਂ ਤੇਲ ਲੈ ਕੇ ਗਏ ਸੀ।
ਇਹਨਾਂ ਦਾ ਨਾਂ ਕੀ ਸੀ ਇਹਦੇ ਵਿੱਚ?
ਕੀ ਨਾਮ ਹੈ ਬਈ?
ਚਾਚਾ ਹੀ ਚਾਚਾ ਹੀ ਹੈ।
ਚਾਚਾ ਹੀ ਹੈ।
ਅਸੀਂ ਕਦੋਂ ਦੇ ਸੋਚੀ ਜਾਂਦੇ ਪਤਾ ਨਹੀਂ ਕਿਹੜਾ ਚਾਚਾ ਸੀ, ਗੇਜਾ ਚਾਚਾ।
ਤੇਰਾ ਕਿਹੜਾ ਸੀ?
ਮੇਰਾ ਵੀ ਨਹੀਂ ਪਤਾ।
ਚਾਚੀ ਹੋ
ਚਾਚੀ।
ਆਪਾਂ ਕਰੈਕਟਰਾਂ ਦਾ ਨਾਮ
ਚਾਚੀ ਕਹਿ ਲਓ ਬਸ।
ਹਾਂ, ਚਾਚੀ ਸੀ, ਚਾਚੀ।
ਅੱਛਾ, ਤੁ- ਤੁਸੀਂ ਕੀ ਫੀਲ ਕੀਤਾ ਜਦੋਂ ਤੁਹਾਨੂੰ ਜਦੋਂ ਤੁਹਾਨੂੰ ਕਰੈਕਟਰ ਦੱਸਿਆ ਕਿ ਤੁਸੀਂ ਜਿਹੜਾ ਕਰੈਕਟਰ ਕਰਨਾ ਉਹ ਕਰਮਜੀਤ ਭਾਜੀ, ਤੁਸੀਂ ਚਾਚੀ ਦਾ ਕਰੈਕਟਰ ਕਰਨਾ, ਰਿਐਕਸ਼ਨ ਕੀ ਸੀ ਤੁਹਾਡਾ?
ਮੈਂ- ਨਹੀਂ, ਮੈਂ ਕਰੈਕਟਰ ਨੂੰ ਕਰੈਕਟਰ ਸਮਝਦੀ ਹੁੰਦੀ ਹਾਂ। ਮੈਂ ਕਦੇ ਇਹ ਨਹੀਂ ਸੋਚਿਆ ਕਿ ਕਿਹਦਾ ਕੀ ਬਣਨਾ ਕੀ ਨਹੀਂ। ਮੈਂ ਸੱਚੀ ਕਦੇ ਸੋਚਿਆ ਹੀ ਨਹੀਂ। ਬਸ ਮੈਂ ਕਰੈਕਟਰ ਨੂੰ ਕਰੈਕਟਰ ਹਾਂ, ਇਹ ਇਹ ਗੱਲ ਹੈਗੀ ਹੈ, ਮੈਂ ਇਹਨਾਂ ਨੂੰ ਖਿਡਾਉਣ ਜਾਂਦੀ ਹੁੰਦੀ ਸੀ।
ਵੈਸੇ ਵੀ ਪੰਦਰਾਂ ਵੀਹ ਸਾਲ ਮੈਂ ਛੋਟਾ ਇਹਨਾਂ ਤੋਂ।
ਨਹੀਂ, ਅਸੀਂ ਐਦਾਂ ਹੀ ਰਹੀਏ ਹਮੇਸ਼ਾ।
ਰਾਜ ਵਾਕਈ ਬਹੁਤ ਵਧੀਆ ਆਰਟਿਸਟ ਹੈ। ਇਹ ਮੂੰਹ ਤੇ ਤਾਰੀਫ ਨਹੀਂ, ਸੱਚੀ ਬਹੁਤ ਵਧੀਆ ਆਰਟਿਸਟ ਹੈ ਔਰ ਮਤਲਬ ਬਹੁਤ ਹੀ ਅੱਛੀ ਇਨਸਾਨ।
Thank you.
ਹਮੇਸ਼ਾ ਹੱਸਦੀ ਖੇਡਦੇ, ਚਾਹੇ ਜਾਂ ਮਰਜ਼ੀ ਮਜ਼ਾਕ ਕਰੋ, ਬਹੁਤ ਛੇਤੀ ਖੁਸ਼ ਹੁੰਦੀ ਹੈ ਮਜ਼ਾਕ ਨਾਲ।
ਦੰਦ ਤਾਂ ਬਹੁਤ
Thank you. ਹਾਂ, ਤੁਹਾਨੂੰ ਤਾਂ ਬਹੁਤ ਕੱਢਦੀ ਹੈ, ਇਹਦੇ ਨਾਲ ਹੀ ਜਵਾਨ ਆ, ਦੰਦ ਦੰਦ ਕੱਢਣ ਨਾਲ ਹੀ। ਹਾਂਜੀ, thank you.
ਹੋਰ ਕਰਾਂ ਤਾਰੀਫ ਥੋੜੀ ਜੀ? ਅੱਛਾ, ਨਹੀਂ, ਵਾਕਈ ਥੀਏਟਰ ਦੀ ਆਰਟਿਸਟ ਹੈ, ਬਹੁਤ ਸੋਹਣਾ ਕੰਮ ਕਰਦੀ ਹੈ ਔਰ ਖਿੜੇ ਮੱਥੇ ਕੰਮ ਕਰਦੀ ਹੈ। ਕਦੇ ਇਹਦੇ ਇਹ- ਇਹਨੂੰ ਮੈਂ ਕਦੇ ਮਤਲਬ ਇਹਦੇ ਮੱਥੇ ਤੇ ਤਿਉੜੀ ਨਹੀਂ ਦੇਖੀ ਕਦੇ। ਇਹ ਬਹੁਤ ਵਧੀਆ ਕਰਦੀ ਹੈ ਇਹ ਕੁੜੀ, ਮੇਰੀ ਚਾਚੀ ਬਹੁਤ ਸੋਹਣਾ ਕੰਮ ਕਰਦੀ ਹੈ। ਇਹ ਕੁੜੀ ਮੇਰੀ ਚਾਚੀ ਬਹੁਤ ਵਧੀਆ ਕੰਮ ਕਰਦੀ ਹੈ।
ਸੋ ਜਿੱਦਾਂ ਜਿੱਦਾਂ ਤੁਹਾਡਾ ਡਾਇਲੋਗ ਆਉਂਦਾ, ਉਹ ਦਲਜੀਤ ਭਾਈ ਨੇ ਟਿਕਟਾਂ ਦਵਾਤੀਆਂ ਸੀ ਫਿਰ ਉਹਨਾਂ ਨੂੰ?
ਹਾਂਜੀ, ਦਵਾਤੀਆਂ ਸੀ, ਦਵਾਤੀਆਂ ਸੀ ਟਿਕਟਾਂ।
ਏਦਾਂ ਕਦੇ ਸੱਚੀ ਤੁਹਾਨੂੰ ਕਦੇ ਏਦਾਂ ਦਾ ਚੀਜ਼ ਤੁਹਾਨੂੰ ਤੁਹਾਡੇ ਫੋਨ ਤੁਹਾਨੂੰ ਮਿਲਦਾ ਜੀ, ਭਾਈ ਉਹ ਉਹ ਸ਼ੋਅ ਦੀਆਂ ਟਿਕਟਾਂ ਦਵਾ ਦਿਓ ਏਦਾਂ ਦੇ?
ਭਾਜੀ ਬਹੁਤ ਮਤਲਬ ਵੀ ਅ, ਕਿਤੇ ਵੀ ਸ਼ੋਅ ਹੁੰਦੇ ਆ, ਅ, ਮਤਲਬ ਚਾਹੇ ਦਲਜੀਤ ਦੇ ਹੋਣ, ਕਰਨ ਔਜਲੇ ਦੇ ਹੋਣ, ਤਾਂ ਕੋਈ ਦਿੱਲੀ ਤੋਂ, ਕਦੇ ਕਿਤੋਂ, ਉਧਰ ਗੋਆ ਸਾਈਡ ਵੀ ਜਦੋਂ ਪ੍ਰੋਗਰਾਮ ਆ, ਉੱਥੋਂ ਵੀ ਕਈਆਂ ਦੇ ਫੋਨ ਆ ਜਾਂਦੇ ਆ ਵੀ ਸਾਨੂੰ ਟਿਕਟਾਂ ਅਰੇਂਜ ਕਰਾ ਦਿਓ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਕਲਾਕਾਰ ਨੇ, Punjabi ਭਰਾਵਾਂ ਨੇ ਐਡਾ Punjabi ਦਾ ਮਾਣ ਉੱਚਾ ਕੀਤਾ ਕਿ ਜਿੱਥੇ ਗੋਰਿਆਂ ਦੇ ਹੀ ਸ਼ੋਅ ਹੁੰਦੇ ਸੀਗੇ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਕਿ ਦੋ ਹਜ਼ਾਰ ਨੌਂ ਦੀ ਗੱਲ ਹੈ, ਅਸੀਂ ਅਹ, ਕੋਈ ਸ਼ੋਅ ਤੇ ਗਏ ਸੀ, ਉੱਥੇ ਮੁੰਡੇ ਦੱਸ ਰਹੇ ਸੀ ਕਿ ਆਪਣੇ ਤਾਂ ਕਦੇ ਅਹ, ਅਖਬਾਰਾਂ ਵਾਲਿਆਂ ਦੇ ਕੋਲੇ ਜਾ ਕੇ, ਟੀਵੀ ਮਾਧਿਅਮ ਰਾਹੀਂ, ਜਿਹੜੇ ਰੇਡੀਓ ਨੇ ਉੱਥੇ ਜਾ ਕੇ ਸਾਨੂੰ ਐਡ ਕਰਨੀ ਪੈਂਦੀ ਸੀ ਵੀ ਆਹ ਤੁਹਾਡੇ ਕਲਾਕਾਰ ਆਏ ਹੋਏ ਨੇ, ਟਿਕਟਾਂ ਖਰੀਦੋ, ਫਲਾਣਾ ਧਮਕਾ।
ਹਾਂਜੀ
ਉਹ ਪਤਾ ਨਹੀਂ ਕਿਸੇ ਅਹ, ਗੋਰੇ ਗੋਰੇ ਕਲਾਕਾਰ ਦੀ ਗੱਲ ਕਰ ਰਹੇ ਸੀ ਕਿਸੇ ਦੀ, ਕਹਿੰਦੇ ਵੀ ਉਹਨਾਂ ਦਾ
ਹੂੰ ਹੂੰ
कर ले।
ਸ਼ੋਅ ਅਨਾਉਂਸ ਹੋਇਆ ਈਮੇਲ ਰਾਹੀਂ,
उसमें कौन सा वॉइस डालनी है?
ਹੂੰ
ये डाल देंगे।
ਉਹਨਾਂ ਦਾ ਇੱਕ ਦਿਨ ਦੇ ਵਿੱਚ ਸ਼ੋਅ ਸੋਲਡ ਆਊਟ ਹੋ ਗਿਆ।
ਕੀ ਬਾਤ।
ਸਾਡੀ ਬਹੁਤ ਵੱਡੀ, ਸਾਨੂੰ ਲੱਗਦਾ ਸੀ ਵੀ ਐਦਾਂ ਵੀ ਹੋ ਜਾਂਦਾ ਵੀ ਆਨਲਾਈਨ ਹੀ ਹੋ ਜਾਂਦਾ, ਪਰ ਸਾਡੇ ਜਿਹੜੇ ਦਲਜੀਤ ਹੋਣੀ ਜਾਂ ਕਰਨ ਔਜਲੇ ਹੋਣੀ ਭਰਾ ਨੇ ਸਾਡੇ, ਉਹਨਾਂ ਦੇ ਤੀਹ ਸਕਿੰਟਾਂ ਦੇ ਵਿੱਚ ਜਾਂ ਤੀਹ ਮਿੰਟਾਂ ਦੇ ਵਿੱਚ ਸ਼ੋਅ ਬੁੱਕ ਹੋਏ ਨੇ।
ਹੂੰ ਹੂੰ ਹੂੰ
ਇਹ ਤੋਂ ਵੱਡੀ ਮਾਣ ਵਾਲੀ ਸਾਡੇ ਪੰਜਾਬੀਅਤ ਲਈ ਕੋਈ ਗੱਲ ਨਹੀਂ ਸੀ।
ਕੀ ਬਾਤ, ਕੀ ਬਾਤ।
ਬਹੁਤ ਨਾਮ ਉੱਚਾ ਕੀਤਾ ਉਹਨਾਂ ਨੇ
ਪਰ ਤੁਸੀਂ ਇਹ ਚੀਜ਼ ਨੂੰ ਜਿੱਦਾਂ ਨਾ ਤੁਸੀਂ ਹੁਣ ਅ, ਮੁੜ ਫਿਰ ਤੁਸੀਂ ਆਪਣੀ ਗਾਇਕੀ ਵੱਲ ਤੁਸੀਂ ਵਧੇ ਹੋ, ਬਹੁਤ ਕਮਾਲ ਦੇ ਤੁਹਾਡੇ ਅ, ਗੀਤ ਵੀ ਸੁਣੇ ਅਸੀਂ।
ਜੀ।
ਤੁਸੀਂ ਇੱਛਾ ਰੱਖਦੇ ਹੋ ਕਿ ਇੱਦਾਂ ਦਾ ਕੋਈ ਸ਼ੋਅ ਪਲਾਨ ਕਰੀਏ ਇੱਦਾਂ ਦਾ?
ਬਿਲਕੁਲ ਜੀ, ਹਰ ਕਿਸੇ ਦੀ ਇੱਛਾ ਹੁੰਦੀ ਹੈ। ਮੈਂ ਨਾ ਐਕਚੁਅਲੀ ਆਇਆ ਤਾਂ ਮੈਂ ਇਸ ਇੰਡਸਟਰੀ 'ਚ ਐਜ਼ ਅ ਸਿੰਗਰ he C, ਬਟ ਬਾਅਦ 'ਚ ਫਿਲਮਾਂ ਦੇ ਵਿੱਚ ਇੰਨਾ ਕੁ ਬਿਜ਼ੀ ਹੋ ਗਿਆ ਕਿ ਮੇਰੇ ਕੋਲੇ ਟਾਈਮ ਹੀ ਨਹੀਂ ਸੀਗਾ ਗਾਇਕੀ ਦਾ।
ਹਾਂਜੀ,
ਮੈਨੂੰ ਬੜੇ ਲੋਕ ਜਿੱਥੇ ਮੈਂ ਪ੍ਰੋਗਰਾਮ ਕੀਤੇ ਨੇ ਜਾਂ ਜਾਂ ਕੋਈ ਮੇਰਾ ਗਾਣਾ ਸੁਣਨ ਦੇ, ਤੁਸੀਂ ਗਾਉਂਦੇ ਕਿਉਂ ਨਹੀਂ, ਗਾਉਂਦੇ ਕਿਉਂ ਨਹੀਂ। ਹੁਣ ਮੈਂ ਫਿਲਮਾਂ 'ਚੋਂ ਟਾਈਮ ਕੱਢਣ ਲੱਗ ਗਿਆ ਵੀ ਮੈਂ ਗਾਇਕੀ ਨੂੰ ਵੀ ਟਾਈਮ ਦੇਵਾਂ। ਮੇਰੇ ਤਿੰਨ ਚਾਰ ਗੀਤ ਆਏ ਨੇ ਹੁਣ
ਜਿਹੜਾ ਉਹ ਨਵਾਂ ਦੇਸੀ ਗਾਣਾ ਆਇਆ, ਉਹ ਇੱਕ
ਦੇਸੀ।
ਦੇਸੀ ਗਾਣਾ।
ਡਿਫਰੈਂਟ style ਦਾ ਤੇ ਬਹੁਤ ਸੋਹਣਾ ਗਾਣਾ।
Thank you, Thank you ਜੀ। ਟੁੱਟ ਪੈਣਾ ਵਾਲਾ ਹੀ ਕਲੇਸੀ ਹੈ।
ਟੁੱਟ ਪਾਣਾ ਵਾਲਾ ਹੀ ਕਲੇਸ਼ੀ ਆ।
ਸੋ ਜਾਂ ਤੈਨੂੰ ਸਾਡੇ ਵੱਲੋਂ ਛੁੱਟੀਆਂ ਨੇ, ਅੱਜ ਤੋਂ ਯਾਰੀਆਂ ਟੁੱਟੀਆਂ ਨੇ।
ਅੱਜ ਤੋਂ ਯਾਰੀਆਂ ਟੁੱਟੀਆਂ।
ਸੋ ਕਈ ਬੰਦੇ, ਉਹ ਗਾਣਾ ਵੀ ਆਇਆ ਮੇਰਾ ਇੱਕ ਬੜਾ ਮੈਨੂੰ, ਹਾਂ
ਉਹ ਬਹੁਤ ਵਧੀਆ ਲਾਟ ਮਾਰਦੇ ਨੇ।
ਲਾਟ ਮਾਰ ਮਾਰ, ਉਹ ਉਹ ਅੱਜ ਹੀ ਸੁਣਿਆ ਸੀ।
ਰੀਲ ਨਾਲ ਭਾਈ
ਆ ਬਹੁਤ।
thank you ਜੀ।
ਬਹੁਤ ਬਹੁਤ ਵਾਇਰਲ ਹੋਇਆ ਉਹ ਲਾਲ।
ਹਾਂਜੀ, thank you. ਔਰ ਮੈਂ ਹੁਣ ਸੋਚਿਆ ਵੀ ਨਾਲ ਨਾਲ ਸਿੰਗਿੰਗ ਦਾ ਵੀ ਰੱਖਾਂ।
ਹੂੰ
ਤੇ ਨਾਲ ਨਾਲ ਹੁਣ ਰਾਜ ਨੂੰ ਵੀ ਲੈ ਕੇ ਆ ਰਹੇ।
ਰਾਜ ਰਾਜ ਨੇ ਰਾਜ ਦੇ ਨਾਲ ਮੈਂ ਗਾਣਾ ਗਾਉਣਾ, ਇਹ ਗਾਉਂਦੀ ਸੋਹਣਾ,
ਹਾਂ,
ਪਰ ਗਾਉਂਦੀ
ਪਰ ਕਿਸੇ ਨੂੰ ਇਹ ਟੈਲੈਂਟ ਦਿਖਾਇਆ ਨਹੀਂ।
ਵਾਕਈ।
ਇਹਦੇ ਨਾਲ ਗਾਣਾ ਕਰੂੰਗਾ ਮੈਂ ਪੱਕਾ। ਅੱਜ ਮੈਂ ਤੁਹਾਡੇ ਸਾਹਮਣੇ ਕਹਿੰਦਾ, ਰਾਜ ਨਾਲ ਗਾਣਾ ਕਰਾਂ।
ਜਦੋਂ ਨਾ ਅ, ਦੇਸੀ ਗਾਣੇ ਦੀ ਅਸੀਂ ਵੀਡੀਓ ਵੇਖਦੇ ਆ ਤਾਂ ਬਹੁਤ ਕਮਾਲ ਦੀ ਤੁਹਾਡੀ ਲੁੱਕ ਨਿਕਲ ਕੇ ਆਉਂਦੀ ਹੈ ਨਾ, ਇੱਕਦਮ ਬਹੁਤ ਹੀ ਯੰਗ ਲੱਗ ਰਹੇ ਹੋ ਨਾ।
ਡਿਫਰੈਂਟ।
ਲੱਗ ਰਹੇ ਹੋ ਕਿ ਮਤਲਬ ਕੀ ਹੈ, ਮੈਨੂੰ ਦੱਸ
ਤੇ ਉਹ
ਦੂਜੀ ਵਾਰ ਕਹਿਤਾ, ਦੂਜੀ ਵਾਰ।
ਦੂਜੀ
ਬਹੁਤੇ ਲੋਕ ਪੁੱਛਦੇ ਆ ਵੀ ਅ, ਬਿੰਨੂ ਢਿੱਲੋਂ ਬਾਈ ਤੋਂ ਕੋਈ ਟਿਪਸ ਲੈਣੇ ਹੋ ਵੀ ਯਾਰ ਮੈਨੂੰ
हेलो, हाँ जी सर।
ਬਾਈ।
सर आगे बस निकलते हैं।
ਬਿੰਨੂ ਵਰਗਾ, ਬਿੰਨੂ ਵਰਗੀ ਫਿਟਨੈਸ ਹੋਣਾ ਬਹੁਤ ਮੁਸ਼ਕਿਲ ਹੈ।
ठीक है सर, ओके।
ਬਿੰਨੂ ਬਾਈ ਬਾਰੇ ਤਾਂ ਇਹ ਹੈ ਵੀ ਉਹ ਖਾਂਦਾ ਇਹੋ ਜਿਹੀਆਂ ਚੀਜ਼ਾਂ ਵੀ ਉਹਦੇ ਬਾਰੇ ਤਾਂ ਇਹ ਵੀ ਜੇ ਜ਼ਹਿਰ ਵੀ ਖਾਂਦਾ ਨਾ ਬਿੰਨੂ,
ओके ओके सर, आ गए। हम्म।
ਹੂੰ
ਵੀ ਤੁਹਾਨੂੰ ਦੇ ਰਿਹਾ ਵੀ ਆਹ ਖਾ ਲੈ ਤੇਰੇ ਲਈ ਫਾਇਦੇਮੰਦ ਆ, ਉਹ ਵੀ ਖਾ ਲਓ।
ਵਾਕਈ।
ਮਤਲਬ ਇੰਨਾ ਉਹ ਕੌਨਸ਼ੀਅਸ ਹੈ ਆਪਣੇ ਸਿਹਤ ਪ੍ਰਤੀ, ਔਰ ਇੰਨਾ ਮਤਲਬ ਵੀਹ ਬਾਈ ਸਾਲ ਦੇ ਮੁੰਡਿਆਂ ਨੂੰ ਵੀ ਉਹ ਗਰਾਊਂਡ ਦੇ ਵਿੱਚ ਚਿੱਤ ਕਰ ਦਿੰਦਾ ਵੀ ਆ ਜਾਓ, ਭੱਜ ਲਓ ਮੇਰੇ ਨਾਲ, ਕਿਵੇਂ ਐਕਸਰਸਾਈਜ਼ ਕਰ ਲਓ।
ਹੂੰ
ਔਰ ਉਹਨਾਂ ਨੂੰ ਸਿੱਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਸਿਹਤ ਦੇ ਮਾਮਲੇ 'ਚ।
ਵਾਕਈ, thank you ਭਾਜੀ।
ਮਿਹਰਬਾਨੀ ਜੀ, thank you ਸਾਰਿਆਂ ਦਾ। ਕੋਈ ਹੋਰ ਗੱਲ ਅਜੇਪਾਲ ਜੀ?
ਬਸ।
ਹਾਂਜੀ।
ਗਾਣਾ ਗਾਣਾ ਸੁਣਾ।
ਹਾਂ, ਗਾਣਾ ਭਾਜੀ।
ਲਾਟ ਵਾਲੀ ਸੁਣਾ।
ਉਹ ਸੌ ਵੋਲਟ ਦੀਆਂ ਤਾਰਾਂ ਵਾਂਗੂ ਛਾਟ ਮਾਰਦੇ ਨੇ, ਸੌ ਵੋਲਟ ਦੀਆਂ ਤਾਰਾਂ ਵਾਂਗੂ ਛਾਟ ਮਾਰਦੇ ਨੇ, ਉਹ ਕਈ ਬੰਦੇ ਸਾਡੇ ਨਾਂ ਤੋਂ ਹੀ ਬਸ ਲਾਟ ਮਾਰਦੇ ਨੇ, ਕਈ ਬੰਦੇ ਸਾਡੇ ਨਾਂ ਤੋਂ ਹੀ ਬਸ ਲਾਟ ਮਾਰਦੇ ਨੇ। Thank you.
Thank you ਭਾਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਫਿਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਚੌਪਾਲ ਤੇ ਸਾਡੀ ਇਹ ਸੀਰੀਜ਼ ਦੇਖੋ, ਅਹ ਰੌਲਾ ਬੇਸਮੈਂਟ ਦਾ। ਅਹ ਰੌਲੇ ਦੇ ਵਿੱਚ ਬਹੁਤ ਮਜ਼ਾ ਆਊ, ਖਾਸ ਕਰਕੇ ਜਦੋਂ ਗੁਆਂਢੀ ਤੇ ਪੈਂਦਾ ਉਦੋਂ ਸਵਾਦ ਆਉਂਦਾ, ਆਪਣੇ ਘਰ ਦਾ ਰੌਲਾ ਮਾੜਾ ਲੱਗਦਾ ਨਹੀਂ। ਸੋ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ, ਚੌਪਾਲ ਦਾ, ਬਾਈ ਜੀ ਵੀਰ ਹੋਣਾ ਦਾ, ਅਮਨ ਦਾ, ਬਾਈ ਗੁਰਚੇਤ ਦਾ ਤੇ ਚਾਚੀ ਰਾਜ ਧਾਲੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ। Thank you so much. ਜਿਉਂਦੇ ਵਸਦੇ ਰਹੋ।